Bhana Sidhu ਚੋਰ ਵੀ ਆ ਤੇ ਠੱਗ ਵੀ ਆ, ਇਹ ਗੱਲ ਮੰਨ ਲਓ, ਕਿਉਂਕਿ ਮੰਨਣੀ ਪੈਣੀ ਆ, ਸਰਕਾਰ ਕਹਿੰਦੀ ਆ ਤੇ ਸਰਕਾਰ ਦੀ ਸੱਤੀ ਵੀਹ ਸੌ ਆ, ਕਿਉਂਕਿ ਤਕੜੇ ਦਾ ਸੱਤੀ ਵੀਹ ਸੌ ਹੁੰਦਾ। ਤੇ ਦੋਸਤੋ ਲੜਾਈ ਕਾਹਦੀ? ਅੱਜ ਪਹਿਲਾਂ ਲੜਾਈ ਸਮਝ ਲਿਓ ਤਾਂ ਤੁਹਾਨੂੰ ਯਕੀਨ ਆ ਜਾਊਗਾ ਕਿ ਕੌਣ ਸੱਚਾ ਕੌਣ ਝੂਠਾ। ਹੁਣ ਲੜਾਈ ਕਾਹਦੀ ਆ? ਸਾਡੇ ਜੱਟਾਂ ਦੀ ਲੜਾਈ ਕਾਹਦੀ ਹੁੰਦੀ ਆ? ਜ਼ਿਆਦਾਤਰ ਜ਼ਿਮੀਂਦਾਰਾਂ ਭਰਾਵਾਂ ਦੀ ਜ਼ਮੀਨਾਂ ਦੀ ਲੜਾਈ ਹੁੰਦੀ ਆ। ਤੇ ਸਾਡੀ ਸਰਕਾਰ ਦੀ ਜ਼ਮੀਨ ਸੋਸ਼ਲ ਮੀਡੀਆ, ਤੇ ਸੋਸ਼ਲ ਮੀਡੀਆ ਤੇ ਜੇ ਕੋਈ ਉਹਨਾਂ ਦੀ ਥਾਂ ਰੋਕੂਗਾ, ਉਹਨਾਂ ਦੀ ਥਾਂ ਘੇਰੂਗਾ, ਫਿਰ ਭਾਈ ਅਗਲੇ ਤਾਂ ਸਭ ਕੁਝ ਕਰਨਗੇ, ਫਿਰ ਜੇਲ੍ਹਾਂ 'ਚ ਵੀ ਡੱਕੇ ਜਾਂਦੇ ਆ। ਹੁਣ ਤੁਸੀਂ ਕਿਸੇ ਦੀ ਜ਼ਮੀਨ ਤੇ ਪੈਰ ਧਰ ਕੇ ਦੇਖੋ, ਅਗਲਾ ਜੇਲ੍ਹ 'ਚ ਹੀ ਦਿੰਦਾ ਨਾ, ਠੀਕ ਹੈ, ਕਿਸੇ ਕੇਸ 'ਚ ਹੀ ਫਸਾਉਂਦਾ, ਕਦੇ ਗੁੱਟ ਵੱਢ ਕੇ ਫਸਾ ਦਿੰਦਾ, ਕਦੇ ਉਂਗਲ ਵੱਢ ਕੇ ਛੱਬੀ ਬਣਾ ਦਿੰਦੇ ਆ। ਤਾਂ ਸਾਡੇ ਆਮ ਹੀ ਰਵੀਰਾ ਚੱਲਦਾ ਤੇ ਇਹੀ ਕੰਮ ਹੋ ਰਿਹਾ। ਮੈਂ ਕਹਿਣਾ ਵੀ bhana sidhu ਦਾ ਚੋਰ ਵੀ ਆ, ਠੱਗ ਵੀ ਆ, ਆਪਾਂ ਕੀ ਆ? ਆਪਾਂ ਅੰਨ੍ਹੇ ਆ? ਆਪਾਂ ਬੋਲੇ ਆ ਕਿ ਗਾਂਧੀ ਦੇ ਤਿੰਨ ਬਾਂਦਰ ਆ? ਯਾਰ ਸਾਨੂੰ ਦਿਸਦਾ ਕੁਝ ਨਹੀਂ। ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦੇ ਪੁੱਤਾਂ ਨਾਲ ਕੀਤਾ ਜਾ ਰਿਹਾ, ਕਿਹੜੇ ਪੁੱਤਾਂ ਨਾਲ? ਜਿਹੜੇ ਮਾੜਾ ਮੋਟਾ ਕੁਝ ਬੋਲਣਾ ਜਾਣਦੇ ਆ। ਅੱਜ ਭਾਨੇ ਸਿੱਧੂ ਨਾਲ ਹੋਇਆ, ਕਹਿੰਦੇ ਕੱਲ ਨੂੰ ਹੋਰਾਂ ਨਾਲ ਹੋਊ। ਮੈਂ ਸਭ ਤੋਂ ਪਹਿਲਾਂ ਦੋਸਤੋ ਇੱਕੋ ਹੀ ਗੱਲ ਕਰਦਾ, ਲੜਾਈ ਦਾ ਮੋਟਿਵ ਤੁਹਾਨੂੰ ਸਾਰਾ ਕਲੀਅਰ ਆ, ਸਾਰਿਆਂ ਨੂੰ ਪਤਾ ਕਿ ਅਗਲੇ ਦੀ ਜ਼ਮੀਨ ਰੋਕੀ ਜਾਂਦੀ ਸੀ, ਅਗਲਾ ਬੋਲੂ ਕਿਉਂ ਨਾ, ਠੀਕ ਹੈ ਨਾ, ਇਨਕਲਾਬੀਆਂ ਦੀ ਮੈਂ ਕਹਿਣਾ। ਤੇ ਦੂਜੀ ਗੱਲ ਇਹ ਆ ਕਿ ਜਿਹੜਾ ਫਾਸੀਵਾਦ ਹੁੰਦਾ ਨਾ, ਅੱਜ ਫਾਸੀਵਾਦ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਕੀ ਆ, ਵਿਰੋਧੀ ਨੂੰ ਕੁਚਲਿਆ ਜਾਂਦਾ, ਸੈਂਟਰ ਤੋਂ ਲੈ ਕੇ ਸਟੇਟ ਤੱਕ, ਠੀਕ ਹੈ ਨਾ, ਸਾਰੇ ਕਿਤੇ ਇਹੀ ਕੁਝ ਚੱਲ ਰਿਹਾ। ਪਰ ਅਗਲੇ ਦਾ ਕਹਿੰਦੇ ਵੀ ਵਿਰੋਧੀ ਧਿਰ ਕਿਹੜੀ ਆ, ਹੰਕਾਰ ਹੁੰਦਾ ਇਹ। ਤੇ ਉਹ ਵਿਰੋਧੀ ਧਿਰ ਕੌਣ ਆ? ਦੋਸਤੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇੱਕੋ ਹੀ ਗੱਲ ਕਰਦਾ ਕਿ ਫਾਸੀਵਾਦ ਦੇ ਵਿੱਚ ਵਿਰੋਧੀ ਧਿਰ ਨੂੰ ਕੁਚਲਿਆ ਜਾਂਦਾ, ਵਿਰੋਧੀ ਧਿਰ ਨੂੰ ਕਿਸੇ ਤਰੀਕੇ ਨਾਲ ਵੀ ਖਤਮ ਕਰਕੇ ਉਸੇ ਨੂੰ ਡਿਕਟੇਟਰਸ਼ਿਪ ਫੇਰ ਹੀ ਪੈਦਾ ਹੁੰਦੀ ਆ। ਤੇ ਅੱਜ ਅਗਲੇ ਹੰਕਾਰ ਦੇ ਨਾਲ ਤੁਹਾਡੇ ਸਾਹਮਣੇ ਖੜ ਕੇ ਕਹਿ ਰਿਹਾ ਵੀ ਵਿਰੋਧੀ ਸਾਡਾ ਕੌਣ ਆ, ਵਿਰੋਧੀ ਧਿਰ ਹੀ ਹੈ ਨਹੀਂ ਕਹਿੰਦੇ। ਤੇ ਵਿਰੋਧੀ ਧਿਰ ਜਿਹੜੀ ਬੋਲਣ ਵਾਲਾ, ਮਾੜੇ ਮੋਟੇ ਬੋਲਣ ਵਾਲੇ ਸੀਗੇ, ਕਿਉਂਕਿ ਕਾਂਗਰਸ ਵਾਲੇ ਲਾ ਲਓ ਦੋਸਤੋ, ਉਹਨਾਂ ਤਾਂ ਆਪਦੇ ਘਰ ਦੇ ਕੰਜਰ ਕਲੇਸ਼ ਹੀ ਨਹੀਂ ਲੋਟ ਆਉਂਦੇ ਤੇ ਨਾ ਹੀ ਦੂਜਿਆਂ ਦੇ ਲੋਟ ਆਉਂਦੇ ਆ। ਅਕਾਲੀ ਬੋਲਣ ਜੋਗੇ ਨਹੀਂ ਹੈਗੇ, ਤੇ ਫਿਰ ਵਿਰੋਧੀ ਧਿਰ ਕਿਹੜੀ ਆ? ਕੋਈ ਵੀ ਨਹੀਂ। ਤੇ ਤਾਂ ਹੀ ਫਾਸੀਵਾਦ ਦਾ ਰਾਜ ਆ। ਤੇ ਫਾਸੀਵਾਦ ਦੇ ਤਹਿਤ ਜਿਹੜਾ ਕੋਈ ਆਵਾਜ਼ ਚੱਕੂਗਾ ਉਹ ਤਾਂ ਜੇਲ੍ਹ ਜਾਊਗਾ, ਜ਼ੋਰ ਲਾ ਲਓ ਤੁਸੀਂ। ਪਰ ਹੁਣ ਮੈਂ ਤੁਹਾਨੂੰ ਇੱਕੋ ਹੀ ਗੱਲ ਕਰਦਾ ਕਿ ਇਹੀ ਕੁਛ ਕਰਾਉਣਾ ਕਿ ਮਾੜਾ ਮੋਟਾ ਕੁਛ ਕਰਨਾ। ਤੁਸੀਂ ਭਾਨੇ ਸਿੱਧੂ ਨੂੰ ਚੋਰ ਤੇ ਠੱਗ ਕਹਿ ਕੇ ਰਜਾਈ ਦੱਬ ਕੇ ਨਾ ਪਿਓ, ਗੱਲ ਸ਼ੇਅਰ ਹੀ ਕਰ ਦਿਓ, ਇੰਨੀ ਬਹੁਤ ਆ। ਨਹੀਂ ਆ ਸਕਦੇ, ਕੱਲ ਦਾ ਇਕੱਠ ਰੱਖਿਆ ਕੁਝ ਭਰਾਵਾਂ ਨੇ, ਮੈਂ ਕਹਿਣਾ ਵੀ ਉਸ ਇਕੱਠ ਦੇ ਵਿੱਚ ਵੱਧ ਤੋਂ ਵੱਧ ਭਰਾ ਸ਼ਾਮਲ ਹੋਇਓ, ਆਪਣੇ ਲੈਵਲ ਤੇ ਸੋਸ਼ਲ ਮੀਡੀਆ ਤੇ ਇਹ ਗੱਲ ਨੂੰ ਅੱਗੇ ਜ਼ਰੂਰ ਤੋਰਿਓ। ਤੇ ਮੈਂ ਕਹਿਣਾ ਵੀ ਜਿਹੜਾ ਨੈਰੇਟਿਵ ਬੁਣਿਆ ਜਾ ਰਿਹਾ, ਮੈਨੂੰ ਐਂ ਦੱਸੋ ਕਿਹੜੇ ਬੰਦਿਆਂ ਨੂੰ ਯਾਰ, ਕਿਹੜੇ ਬੰਦਿਆਂ ਦੀ ਪਿੱਠ ਪੂਰ ਰਹੀ ਆ ਸਰਕਾਰ? ਉਹਨਾਂ ਟਰੈਵਲ ਏਜੰਟਾਂ ਦੀ। ਭਾਨੇ ਸਿੱਧੂ ਨੇ 10,000 ਲਿਆ, ਮੰਨ ਲਿਆ 10,000 ਲਿਆ, ਸ਼ਰੇਆਮ ਉਸੇ ਲੇਡੀ ਤੇ ਜਿਹੜੀ ਦੀ ਲੁਧਿਆਣੇ ਪਰਚਾ ਕਰਾਇਆ ਉਹਦੇ ਤੇ। ਉਦੋਂ ਕੀ ਆ, ਕੱਲ ਪਰਸੋਂ ਇੱਕ ਹੋਰ ਇੰਟਰਵਿਊ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੀ ਆ, ਭੈਣ ਦੱਸ ਰਹੀ ਆ ਜਿਹੜੀ ਸ਼ਰੇਆਮ ਕਹਿ ਰਹੀ ਆ ਕਿ ਸਾਡੇ ਤੋਂ ਤਿੰਨ ਜਾਣਿਆਂ ਤੋਂ, ਤਿੰਨੋਂ ਕੀ ਇੱਕੋ ਫੈਮਿਲੀ ਟਰੀ ਦੇ ਵਿੱਚੋਂ ਹੀ ਆਉਂਦਾ, ਸਮਝ ਲਓ ਇੱਕ ਦੂਜੇ ਦੀ ਜਾਣ ਪਛਾਣਦੇ ਆ, ਤਿੰਨਾਂ ਤੋਂ 1.25 ਕਰੋੜ ਰੁਪਈਆ ਠੱਗਿਆ।
ਇੱਕ ਭੈਣ ਤੋਂ 55 ਲੱਖ ਰੁਪਈਆ ਮਹਿਲ ਕਲਾਂ ਦੀ ਆ, ਨਾਲ ਕਹਿੰਦੀ ਸਾਡੇ ਨਾਲ ਕਪੂਰਥਲੇ ਦੇ ਸੀਗੇ, ਦੋ ਪਰਿਵਾਰ ਸੀ ਜਿਹੜੇ ਸਾਡੇ ਜਾਣਕਾਰ ਸੀ, ਉਹਨਾਂ ਤੋਂ ਉਸੇ ਔਰਤ ਨੇ ਜਿਹੜੀ ਨੇ bhana sidhu ਤੇ ਪਰਚਾ ਕਰਾਇਆ। ਜਦ ਮਾੜਾ ਮੋਟਾ ਸੋਚ ਲਈਏ ਆਪਾਂ ਹੋ ਕੀ ਰਿਹਾ, ਉਹ ਤਾਂ ਫਿਰ ਕੀ ਆ, ਸਾਧ ਹੋ ਗਏ, ਚੋਰ bhana sidhu ਹੋ ਗਿਆ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਬੋਲਿਆ। ਤੇ ਬੋਲੂਗਾ ਕੌਣ? ਇਹ ਮਾਫੀਆ। ਤੇ ਮਾਫੀਆ ਪੈਦਾ ਕੌਣ ਕਰਦਾ? ਮਾਫੀਆ ਪੈਦਾ ਕਰਦਾ ਦੋਸਤੋ, ਕਾਨੂੰਨ ਪੈਦਾ ਕਰਦਾ। ਜਦੋਂ ਕਾਨੂੰਨ ਦੇ ਵਿੱਚ ਕੀ ਆ ਘਾਟਾਂ ਹੁੰਦੀਆਂ ਨੇ ਤਾਂ ਉਸੇ ਦਾ ਫਾਇਦਾ ਉਠਾਉਂਦੇ ਆ ਕੌਣ ਲੋਕ? ਇਹੋ ਜਿਹੇ ਟਰੈਵਲ ਏਜੰਟ। ਉਹ ਯਾਰ ਉਹ ਛੱਡੋ, ਮੈਂ ਕਹਿਣਾ ਹੁਣ ਅਬੋਹਰ ਤੋਂ ਵੀ ਇੱਕ ਪਰਚਾ ਹੋ ਗਿਆ, ਇੱਕ ਚੈਨ ਖੋਹਣ ਦਾ ਪਰਚਾ ਹੋ ਗਿਆ bhana sidhu ਤੇ। ਕਰੈਕਟਰ ਅਸੈਸੀਨੇਸ਼ਨ ਜਿਹੜੇ ਕਹਿੰਦੇ ਆਪਾਂ ਸੁਣਦੇ ਹੁੰਦੇ ਸੀ ਨਾ, ਉਹ ਚੀਜ਼ਾਂ ਲੱਗਦੀਆਂ ਸੀ ਕਿ ਯਾਰ ਕਿਤੇ ਨਾ ਕਿਤੇ ਗੱਪ ਹੋਣਗੇ ਜਿਹੜੇ 95 ਤੋਂ ਪਹਿਲਾਂ ਜੋ ਕੁਝ ਵਰਤਾਰਾ ਵਾਪਰਿਆ, ਮਾੜਾ ਮੋਟਾ ਕੀ ਆ ਲੱਗਦਾ ਹੁੰਦਾ ਸੀ ਕੀ ਪਤਾ ਕੀ ਹੋਇਆ ਹੋਣਾ, ਆਹ ਤਾਂ ਅੱਖਾਂ ਦੇ ਸਾਹਮਣੇ ਹੋ ਰਿਹਾ। ਇੱਕ ਬੰਦਾ ਜਿਹਨੂੰ ਕੀ ਆ ਪੂਰਾ ਪੰਜਾਬ ਜਾਣਦਾ ਹੈਗਾ, ਉਹਦੀ ਨਿਸ਼ਾਨਦੇਹੀ ਕਰ ਸਕਦਾ, ਉਹ ਬੰਦਾ ਕਿਸੇ ਦੀ ਰਾਤ ਨੂੰ ਚੈਨ ਖੋਹਦਾ ਕਹਿੰਦੇ 10 ਵਜੇ, ਠੀਕ ਹੈ ਨਾ, ਗੱਡੀ ਵਿੱਚ ਮਾਰ ਕੇ ਉਹ ਚੈਨ ਖੋਹਣ ਦਾ ਪਰਚਾ bhana sidhu ਤੇ ਕੀਤਾ ਜਾਂਦਾ। ਹੁਣ 379 ਵੀ ਇੱਕ ਪਟਿਆਲੇ ਜਿਹੜੀ ਲਾਈ ਆ, ਠੀਕ ਹੈ, ਇਹ 379 ਵੀ ਆ ਦੋਸਤੋ ਲੱਗਦੀਆਂ ਕਾਹਦੇ ਵਾਸਤੇ ਨੇ? ਤਾਂ ਕਿ ਬੇਲ ਨਾ ਹੋ ਸਕੇ, ਇਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਦੱਸਿਆ ਜਾ ਸਕੇ ਕਿ ਅਸੀਂ ਕੌਣ ਹੁੰਨੇ ਆ। ਇਹ ਦੱਸ ਰਹੀ ਆ ਸਰਕਾਰ, ਸਾਡੇ ਇਨਕਲਾਬੀ ਦੱਸ ਰਹੇ ਆ। ਪਰ ਮੈਂ ਇੱਕੋ ਗੱਲ ਕਹਿਣਾ, ਸਰਕਾਰ ਉਹਨਾਂ ਟਰੈਵਲ ਏਜੰਟਾਂ ਦਾ ਹੌਸਲਾ ਵਧਾ ਚੁੱਕੀ ਆ। ਮੈਨੂੰ ਐਂ ਦੱਸੋ ਕਿਹੜਾ ਬੰਦਾ ਹੁਣ ਯਾਰ ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਆਵਾਜ਼ ਬੁਲੰਦ ਕਰੂਗਾ? ਕਿਉਂਕਿ ਅਗਲੇ ਨੂੰ ਪਤਾ ਲੱਗਾ ਕਿ ਐਡਾ ਸਟਰੋਂਗ ਮਾਫੀਆ, ਇਹ ਕਹਿੰਦੇ ਕਹਾਉਂਦੇ ਨੂੰ ਵੀ ਜੇਲ੍ਹਾਂ 'ਚ ਸਟਾ ਸਕਦੇ ਆ। ਜਿਹੜੇ ਬੰਦੇ ਨੂੰ ਮੈਂ ਕਹਿੰਦਾ ਵੀ ਇੰਨੇ ਲੋਕ ਜਾਣਦੇ ਸੀ, ਜਿਹੜੇ ਦੀ ਆਵਾਜ਼ ਕੀ ਆ ਲੋਕ ਸੁਣਦੇ ਸੀ, ਉਹ ਬੰਦੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਤੁੰਨਤਾ, ਠੀਕ ਹੈ। ਤੇ ਮੈਂ ਕਹਿਣਾ ਵੀ ਆਮ ਬੰਦਾ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਬੋਲਣ ਦਾ ਹੀਆ ਨਹੀਂ ਕਰ ਸਕਦਾ। ਕੋਈ ਬੋਲੂਗਾ? ਤੁਸੀਂ ਦੱਸ ਦਿਓ, ਤੁਸੀਂ ਬੋਲ ਸਕਦੇ ਹੋ? ਕੋਈ ਬੰਦਾ ਵੀ ਨਹੀਂ ਬੋਲ ਸਕਦਾ। ਇਸੇ ਕਰਕੇ ਤੁਹਾਨੂੰ ਦੋਸਤੋ ਮੈਂ ਇਹੀ ਗੱਲ ਕਹਿਣਾ ਕਿ ਸਰਕਾਰ ਉਹਨਾਂ ਦੀ ਪੁਸ਼ਤ ਪਨਾਹੀ ਇਸੇ ਕਰਕੇ ਕਰ ਰਹੀ ਹੈ ਕਿਉਂਕਿ ਇਹਨਾਂ ਲੋਕਾਂ ਦੇ ਸਿਰ ਤੇ ਸਰਕਾਰਾਂ ਬਣੀਆਂ ਨੇ, ਮੋਟੇ ਫੰਡ ਦਿੱਤੇ ਜਾਂਦੇ ਆ। ਤੇ ਇਹੋ ਜਿਹੇ ਟਰੈਵਲ ਏਜੰਟ ਇਕੱਲੇ ਆਪ ਵਾਲਿਆਂ ਨੂੰ ਨਹੀਂ ਦਿੰਦੇ, ਇਹ ਅਕਾਲੀਆਂ ਨੂੰ ਵੀ ਦਿੰਦੇ ਆ, ਕਾਂਗਰਸੀਆਂ ਨੂੰ ਵੀ ਦਿੰਦੇ ਆ, ਸਰਕਾਰ ਜਿਹਦੀ ਮਰਜ਼ੀ ਆ ਜੇ। ਇਹਨਾਂ ਦਾ ਪੈਸੇ ਨਾਲ ਦੋਸਤੋ ਇਹਨਾਂ ਦੀ ਸੁਣੀ ਜਾਣੀ ਆ, ਆਮ ਮਾਤੜ ਦੀ, ਧਮਾਤੜ ਦੀ ਜਾਂ ਆਮ ਲੋਕਾਂ ਦੀ ਕਿਸੇ ਦੀ ਨਹੀਂ ਸੁਣੀ ਜਾਣੀ। ਇੱਕ ਅਬੋਹਰ ਤੋਂ ਪਰਚਾ ਹੋਇਆ, ਮੈਨੂੰ ਐਂ ਦੱਸ ਦਿਓ ਕਿ ਭਲੇ ਮਾਨਸ ਲੋਕ ਹੋਣਗੇ ਜਿਨ੍ਹਾਂ ਦੇ ਕੀ ਆ, ਜਿਨ੍ਹਾਂ ਨਾਲ ਗੱਲ ਕਰਕੇ ਇਹ ਪੈਸੇ ਮੁੜਾਉਣ ਦੀ ਗੱਲ ਕਰਦੇ ਸੀ। 10,000 ਰੁਪਏ ਵਿੱਚ bhana sidhu ਅੰਦਰ ਦਿੱਤਾ ਜਾ ਸਕਦਾ ਤੇ 1.25 ਕਰੋੜ ਜਿਹੜਾ ਕੀ ਆ ਤਿੰਨ ਬੰਦਿਆਂ ਤੋਂ ਠੱਗਿਆ 1.25 ਕਰੋੜ, ਤੇ ਹੋਰ ਪਤਾ ਨਹੀਂ ਕਿੰਨੇ ਸੈਂਕੜੇ ਲੋਕਾਂ ਤੋਂ ਕਿੰਨੇ ਕਰੋੜ ਰੁਪਈਆ ਉਸ ਕੀ ਆ ਔਰਤ ਨੇ ਠੱਗਿਆ ਹੋਊ ਜਿਹੜੀ ਨੇ ਲੁਧਿਆਣੇ ਪਰਚਾ ਕਰਾਇਆ, ਉਹਨੂੰ ਕੁਝ ਵੀ ਨਹੀਂ ਕਿਹਾ ਜਾ ਰਿਹਾ ਯਾਰ। ਸ਼ਰਮ ਵਾਲੀ ਗੱਲ ਆ ਇਹ ਇਨਕਲਾਬੀਆਂ ਵਾਸਤੇ। ਹੁਣ ਇਨਕਲਾਬੀ ਬੋਲਣਗੇ ਕੀ? ਠੀਕ ਹੈ, ਇਹ ਕਹਿਣਗੇ ਕਿ ਇਲਜ਼ਾਮ ਤਰਾਸ਼ੀ ਹੁੰਦੀ ਆ। ਮੈਂ ਕਹਿ ਦਿੰਦਾ ਜਿਹੜਾ ਕਿਹਾ ਜਾਂਦਾ, ਹਾਂਜੀ ਕਹਿੰਦੇ ਜੀ ਉਹਨੇ ਵੀਡੀਓ ਦੇਖੀ ਹੋਊ, ਮੈਂ ਕਿ ਮੁੱਖ ਮੰਤਰੀ ਕਿਹੜਾ ਵਿਹਲਾ, ਆਪਾਂ ਮੰਨ ਲੈਂਦੇ ਆ ਨਹੀਂ ਦੇਖੀ, ਪਰ ਹੁਣ ਸੋਸ਼ਲ ਮੀਡੀਆ ਤਾਂ ਦੇਖਦੇ ਆ, ਤੁਸੀਂ ਤਾਂ ਦੇਖਦੇ ਹੋ, ਤੁਸੀਂ ਬੋਲ ਕੇ ਗੱਲ ਤਾਂ ਪਹੁੰਚਾ ਦਿਓ ਭਾਈ ਆਹ ਕੰਮ ਹੋਇਆ। ਜੇ ਅਸੀਂ ਕਹਿ ਦਈਏ, ਮੈਂ ਤੁਹਾਨੂੰ ਇੱਕ ਦੱਸਦਾ ਦੋਸਤੋ, ਜਿਹਾ ਰਾਜਾ ਤੇਹੀ ਪਰਜਾ, ਇਹ ਗੱਲਾਂ ਜਿਹੜੀਆਂ ਕਹੀਆਂ ਜਾਂਦੀਆਂ ਸੀ, ਉਹ ਗੱਲ ਸਾਬਤ ਹੋ ਚੁੱਕੀ ਆ, ਠੀਕ ਹੈ ਨਾ? ਜਿਹੋ ਜਿਹਾ ਰਾਜਾ ਹੋਇਆ ਖੜਾ, ਉਹੇ ਜਿਹੀ ਪਰਜਾ ਹੋਈ ਖੜੀ ਆ। ਅਸੀਂ ਕੀ ਆ ਸੁਣੀ ਜਾਂਦੇ ਆ, ਉਹ ਸੁਣਾਈ ਜਾਂਦੇ ਆ। ਪਰ ਮੈਂ ਕਹਿਣਾ ਵੀ ਜਿਹੜੇ ਬੰਦੇ ਕੁਝ ਬੋਲਦੇ ਸੀਗੇ, ਕੁਝ ਲੋਕਾਂ ਦੇ ਹੱਕ ਦੇ ਵਿੱਚ ਖੜਦੇ ਸੀ, ਉਹਨਾਂ ਲੋਕਾਂ ਦੇ ਨਾਲ ਅੱਜ ਖੜਨ ਦਾ ਟਾਈਮ ਆ। ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਇੱਕੋ ਗੱਲ ਕਰਦਾ ਕਿ ਸਾਰੇ ਭਰਾ ਉਹਨਾਂ ਦਾ ਸਾਥ ਦਿਓ। ਹੁਣ ਸਰਕਾਰ ਨੇ ਦੋਸਤੋ ਸ਼ਰੇਆਮ ਕੀ ਆ ਸੰਗ ਲਾਹ ਚੁੱਕੀ ਆ। ਸਰਕਾਰ ਅੱਜ ਖੜੀ ਕਿਹਨਾਂ ਦੇ ਨਾਲ ਆ? ਅੱਜ ਕੀ ਆ ਭਾਗੂਆਂ ਦੇ ਨਾਲ ਖੜੀ ਆ, ਗਰੀਬਾਂ ਦੇ ਨਾਲ ਨਹੀਂ ਖੜੀ। ਜਿਹੜੇ ਲੁੱਟ ਕਰ ਰਹੇ ਆ ਲਾਲੋ, ਉਹਨਾਂ ਦੇ ਨਾਲ ਖੜੀ ਆ। ਇਹ ਸ਼ਰੇਆਮ ਸਾਬਤ ਕਰਤਾ ਸਰਕਾਰ ਨੇ। ਟਰੈਵਲ ਏਜੰਟਾਂ ਦੇ ਖਿਲਾਫ ਹੁਣ ਕੋਈ ਬੰਦਾ ਚੂੰ ਨਹੀਂ ਕੱਢਦਾ ਪੰਜਾਬ 'ਚ, ਇਹ ਗੱਲ ਦੀ ਮੈਂ ਗਾਰੰਟੀ ਕਰਦਾ। bhana sidhu ਵਾਲੇ ਕੰਮ ਤੋਂ ਬਾਅਦ ਕੋਈ ਬੰਦਾ ਬੋਲਣ ਦੀ ਹਿਮਾਕਤ ਨਹੀਂ ਕਰਦਾ। ਜੇ ਤੁਹਾਡੇ 'ਚ ਹਿਮਾਕਤ ਕਰਨ ਦੀ ਹਿੰਮਤ ਹੈਗੀ ਆ, ਉਹ ਨਹੀਂ ਕੁਝ ਬੋਲ ਸਕਦੇ ਉਹਨਾਂ ਟਰੈਵਲ ਏਜੰਟਾਂ ਖਿਲਾਫ, bhana sidhu ਦੇ ਪੱਖ 'ਚ ਹੀ ਬੋਲ ਪੋ ਯਾਰ। ਇਸ ਗੱਲ ਨੂੰ ਕੀ ਅੱਗੇ ਤੋਰਿਓ ਤੇ ਜਿਹੜੇ ਇਕੱਠ ਰੱਖੇ ਜਾ ਰਹੇ ਆ, 29 ਤਰੀਕ ਦਾ bhana sidhu ਦੇ ਪਿੰਡ ਇਕੱਠ ਰੱਖਿਆ, ਉਹਦੇ ਵਿੱਚ ਸ਼ਾਮਲ ਹੋਇਓ ਵੱਧ ਤੋਂ ਵੱਧ ਜਿਹੜੇ ਭਰਾ ਟਾਈਮ ਕੱਢ ਕੇ ਜਾ ਸਕਦੇ ਆ। ਜਿਹੜੇ ਨਹੀਂ ਕੱਢ ਸਕਦੇ ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦੇ ਵਿਰੋਧ ਦੇ ਵਿੱਚ bhana sidhu ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਜ਼ਰੂਰ ਕਰਿਓ, ਕਿਉਂਕਿ ਜੇ ਹੁਣ ਨਾ ਬੋਲੇ, ਜਿਹੜੇ ਇੱਕ ਅਕਸਰ ਮੈਂ ਗੱਲ ਕਹਿਣਾ ਹੁੰਦਾ ਦੋਸਤੋ, ਲੜੋ, ਨਹੀਂ ਲੜ ਸਕਦੇ ਬੋਲੋ, ਨਹੀਂ ਬੋਲ ਸਕਦੇ, ਠੀਕ ਹੈ ਨਾ, ਲੜਨ ਲਿਖਣ ਬੋਲਣ ਵਾਲੇ ਦੇ ਮਗਰ ਹੀ ਖੜ ਜਾਓ। ਤੇ ਜੇ ਮਗਰ ਵੀ ਨਹੀਂ ਖੜ ਸਕਦੇ ਤਾਂ ਲੜਨ ਲਿਖਣ ਬੋਲਣ ਵਾਲਿਆਂ ਦੀਆਂ ਲੱਤਾਂ ਨਾ ਖਿੱਚੋ ਯਾਰ। ਆ bhana sidhu ਦੇ ਉੱਤੇ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਆ। ਲੱਖ ਮੈਂ ਕਹਿਣਾ ਤੁਸੀਂ ਕਿਹਾ, ਪਹਿਲਾਂ ਅਸੀਂ ਵੀ ਨਹੀਂ ਬੋਲੇ ਦੋਸਤੋ, ਕਿਉਂਕਿ ਉਹਦੀ ਬੋਲਬਾਣੀ ਦੇ ਵਿੱਚ ਜਿਹੜਾ ਮੈਂ ਕਿ ਲਹਿਜਾ ਸੀ ਉਹ ਆਪ ਨੂੰ ਵੀ ਗਲਤ ਲੱਗਦਾ ਸੀ, ਉਨੀ ਕੁ ਸਜ਼ਾ ਉਹਨੂੰ ਦੇਣੀ ਬਣਦੀ ਸੀ। ਅਸੀਂ ਸੋਚਿਆ ਸੀ ਕਿ ਜਦੋਂ ਪਹਿਲਾ ਪਰਚਾ ਪਾਇਆ ਵੀ ਠੀਕ ਹੈ, ਬੋਲਬਾਣੀ ਕਰਕੇ ਹੋਇਆ ਹੋਊ, ਪਰ ਜਦੋਂ ਦੂਜਾ ਪਰਚਾ ਹੋਇਆ ਫਿਰ ਪਤਾ ਲੱਗ ਗਿਆ ਕਿ ਇਹ ਪੰਜਾਬ ਦੇ ਪੁੱਤਾਂ ਨੂੰ ਦਬਾਉਣ ਦੀ ਤੇ ਪੰਜਾਬ ਦੀ ਕੀ ਹੈ ਜਵਾਨੀ ਨੂੰ, ਠੀਕ ਹੈ ਦੋਸਤੋ, ਬੋਲਣ ਜੋਗਾ ਨਹੀਂ ਛੱਡਣਗੇ। ਇਸੇ ਕਰਕੇ ਹੁਣ ਬੋਲਦੇ ਵੀ ਆ, ਇੱਕੋ ਗੱਲ ਕਹਿੰਦੇ ਆ, ਠੀਕ ਹੈ ਨਾ, ਬੋਲਬਾਣੀ ਦੇ ਵਿੱਚ ਪਹਿਲਾਂ ਜਿਹੜੀ ਉਹਨੇ ਗੱਲ ਕਹੀ ਸੀ, ਜਿਹੜੇ ਬਾਕੀ ਜਿਸ ਤਰੀਕੇ ਨਾਲ ਉਹਨੂੰ ਭੰਡਿਆ ਵੀ ਇਸੇ ਕਰਕੇ ਜਾਂਦਾ ਕਿ ਐ ਕਿਵੇਂ ਦਬਕਾ ਮਾਰ ਸਕਦਾ, ਐ ਕਿਵੇਂ ਕਰ ਸਕਦਾ। ਪਰ ਮੈਂ ਇੱਕ ਦੱਸਣਾ ਚਾਹਣਾ ਸਮੇਂ ਦੀਆਂ ਸਰਕਾਰਾਂ ਨੂੰ, ਇਨਕਲਾਬੀਆਂ ਨੂੰ, ਕਿ ਸਾਡੇ ਜੱਗੇ ਡਾਕੂ ਵਰਗੇ ਨਾ ਸਾਡੇ ਰੋਲ ਮਾਡਲ ਹੈਗੇ ਆ, ਠੀਕ ਹੈ ਨਾ। ਉਹਨਾਂ ਨੂੰ ਅੱਜ ਵੀ ਰੋਲ ਮਾਡਲ ਕਿਉਂ ਮੰਨਦੇ ਆ? ਕਿਉਂਕਿ ਉਹ ਗਰੀਬ ਦੇ ਨਾਲ ਖੜਦੇ ਸੀ, ਲਟੇਰਿਆਂ ਨੂੰ ਲੁੱਟਦੇ ਸੀ, ਜਿਹੜੇ ਕੀ ਆ ਭਾਗੋ ਸੀਗੇ ਉਹਨਾਂ ਨੂੰ ਲੁੱਟਦੇ ਸੀ, ਠੀਕ ਹੈ, ਤੇ ਲਾਲੋਆਂ ਦਾ ਸਾਥ ਦਿੰਦੇ, ਲਾਲੋਆਂ 'ਚ ਵੰਡਦੇ ਸੀ। bhana sidhu ਵੀ ਕੀ ਆ ਤੁਸੀਂ ਆਪ ਉਸ ਬੰਦੇ ਨੂੰ ਹੀਰੋ ਬਣਾਇਆ, ਕਿਉਂਕਿ ਸਾਡੇ ਲੋਕਾਂ ਦਾ ਹੀਰੋ ਉਹ ਆ ਜਿਹੜਾ ਮਾੜੇ ਦੇ ਨਾਲ ਖੜਦਾ, ਠੀਕ ਹੈ ਨਾ। ਜਿਹੜਾ ਮੈਂ ਕਿ ਅਸੀਂ ਕਿਹਾ ਜਾਂਦਾ ਅਕਸਰ ਦੋਸਤੋ, ਇਹ ਮੰਨ ਲਿਆ ਕਿ bhana sidhu ਚੋਰ ਆ, ਠੀਕ ਹੈ ਨਾ, ਡਾਕੂ ਆ, ਪਰ ਮੈਂ ਕਹਿਣਾ ਵੀ 10,000 ਵਾਲੇ ਨੂੰ ਜੇ ਚੋਰ ਡਾਕੂ ਕਹਿੰਦੇ ਹੋ, ਜਿਹੜਾ ਬੰਦਾ ਕਰੋੜਾਂ ਦੀ ਮਾ ਕੇ ਮਾਰਦਾ ਉਹ ਬੰਦਾ ਕੌਣ ਆ, ਠੀਕ ਹੈ ਨਾ, ਕਰੋੜਾਂ ਦੀ ਠੱਗੀ ਮਾਰਦਾ। ਪਰ ਦੋਸਤੋ ਜਿਹੜੇ ਸਿਆਸੀ ਲੋਕ ਨੇ ਇਹ ਖੁਦ ਐਡੇ ਕੁ ਵੱਡੇ ਚੋਰ ਤੇ ਡਾਕੂ ਬਣ ਚੁੱਕੇ, ਇਹਨਾਂ ਨੂੰ ਸਾਰੇ ਚੋਰ ਲੱਗਦੇ ਆ। ਤੇ bhana sidhu ਦੇ 10,000 ਦੀ ਜਿਹੜੀ ਇਲਜ਼ਾਮ ਤਰਾਸ਼ੀ ਕੀਤੀ ਗਈ ਆ ਤੇ bhana sidhu ਦੇ ਹੱਕ 'ਚ ਜਿਹੜੇ ਲੋਕ ਬੋਲ ਰਹੇ ਆ ਸਾਰੇ ਦੱਸ ਰਹੇ ਆ ਕਿ ਲੱਖ ਲੱਖ ਰੁਪਈਆ, 2-2 ਲੱਖ ਰੁਪਈਆ, ਕਿਉਂਕਿ ਜਿਹਦਾ 20 ਲੱਖ ਮੁੜਦਾ ਦੋਸਤ ਨੂੰ ਲੱਖ ਦੇਣਾ ਕੋਈ ਔਖਾ ਨਹੀਂ, ਉਹਨੂੰ ਆਫਰ ਕਰਦੇ ਰਹੇ ਆ।
ਠੀਕ ਹੈ। ਤੇ ਮੈਂ ਕਹਿੰਦਾ ਕਿਸੇ ਬੰਦੇ ਤੋਂ ਕਹਿੰਦੇ ਉਹਨੇ ਇੱਕ ਸਿੰਗਲ ਰੁਪਈਆ ਨਹੀਂ ਲਿਆ। ਦੋ ਬੰਦੇ ਜਾਣਕਾਰ ਸੀ ਜਿਨ੍ਹਾਂ ਦਾ ਮੈਂ ਕਿ ਕੀ ਹੈ, ਜਿਨ੍ਹਾਂ ਦਾ ਸਾਥ ਕੀ ਆ ਉਹਨੇ ਦਿੱਤਾ ਸੀ, ਉਹਨਾਂ ਨਾਲ ਗੱਲ ਵੀ ਕੀਤੀ ਆ ਤੇ ਉਹਨਾਂ ਨੇ ਵੀ ਇਹੀ ਗੱਲ ਦੀ ਹਾਮੀ ਭਰੀ ਆ। ਇਸ ਕਰਕੇ ਸਾਡੇ ਜਿਹੜੇ ਕੀ ਅਸੀਂ ਜਿਹੜੇ ਲੋਕਾਂ ਨੂੰ ਹੀਰੋ ਮੰਨਦੇ ਆ, ਸਰਕਾਰ ਨੂੰ ਮੈਂ ਤਾਂ ਹੀ ਕਹਿਣਾ ਕਿ bhana sidhu ਵਰਗਿਆਂ ਨੂੰ ਤੁਸੀਂ ਜੱਗੇ ਡਾਕੂ ਦੀ ਉਪਾਧੀ ਦੇ ਰਹੇ ਹੋ। ਤੇ ਸਮੇਂ ਦੇ ਹੁਕਮਰਾਨ ਹਮੇਸ਼ਾ ਦੋਸਤੋ ਇਹਨਾਂ ਦੇ ਵਿਰੁੱਧ ਰਹੇ ਆ ਤੇ ਸਾਡੇ ਪੰਜਾਬ ਦੇ ਲੋਕਾਂ ਦੇ ਉਹ ਨਾਇਕ ਰਹੇ ਆ, ਠੀਕ ਹੈ। ਤੇ ਨਵੇਂ ਨਾਇਕ ਸਿਰਜੇ ਜਾ ਰਹੇ ਆ, ਉਹਨਾਂ ਨਾਇਕਾਂ ਦੀ ਉਸਤਤ ਦੇ ਵਿੱਚ ਗੱਲਾਂ ਜ਼ਰੂਰ ਕਰਨੀਆਂ ਬਣਦੀਆਂ, ਤੁਹਾਨੂੰ ਮੈਂ ਇਹੀ ਕਹਿਣਾ। ਤੇ ਮੈਂ ਇੱਕ ਲਾਸਟ ਗੱਲ ਇੱਕ ਕਹਿਣਾ, ਮੈਨੂੰ ਕਿਸੇ ਪੁਲਿਸ ਅਫਸਰ ਨੇ ਕਿਹਾ ਸੀ ਦੋਸਤੋ, ਚਿੱਟੇ ਦੇ ਖਿਲਾਫ ਲੰਮੇ ਸਮੇਂ ਤੋਂ ਲੜਦੇ ਆ, ਤਾਂ ਉਹਨੇ ਕਿਹਾ ਸੀ ਕਿ ਜਦੋਂ ਵੀ ਕਿਸੇ ਚਿੱਟੇ ਵਾਲੇ ਨੂੰ ਤੁਸੀਂ ਅੰਦਰ ਕਰਾਉਣੇ ਹੋ ਤਾਂ ਬੰਦੇ ਤੇ ਕੀ ਆ ਉਨੀ ਗੱਲ ਕਰਿਓ, ਕਿਉਂਕਿ ਸਾਡੇ ਨਾਲ ਅਗਰੈਸਿਵ ਮੁੰਡੇ ਸੀ, ਉਹ ਕਹਿੰਦੇ ਕਿ ਇਹਦੇ ਜੀ ਕਮਰਸ਼ੀਅਲ ਡੋਜ਼ ਪਾਓ। ਤਾਂ ਪੁਲਿਸ ਅਫਸਰ ਨੇ ਕਿਹਾ ਸੀ ਕਿ ਕਿਸੇ ਬੰਦੇ ਨੂੰ ਉਨੀ ਸਜ਼ਾ ਦਿਓ ਜਿੰਨੇ ਕੀ ਆ ਉਹਨੇ ਜੁਰਮ ਕੀਤਾ, ਜੇ ਉਸ ਤੋਂ ਵੱਧ ਉਹਨੂੰ ਸਜ਼ਾ ਦਿਓਗੇ ਜਾਂ ਦਵਾਓਗੇ ਤਾਂ ਤੁਹਾਡੀ ਬਹਿਸ ਪੈਣੀ ਆ। ਤੇ ਸਰਕਾਰੇ ਬਹਿਸ ਨਾ ਪਾ, ਜਿੰਨਾ ਕਸੂਰ ਕੀਤਾ ਉਨੀ ਸਜ਼ਾ ਦੇ, ਠੀਕ ਹੈ ਨਾ। ਅਸੀਂ ਵੀ ਕੀ ਆ ਉਥੇ ਕੀ ਆ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿ ਦਿੰਦੇ, ਪਰ ਜਿੰਨੀ ਕੁ ਕੀ ਆ ਉਹਦੀ ਸਜ਼ਾ ਬਣਦੀ ਆ, ਬੋਲਣ ਪਿੱਛੇ ਜਿੰਨਾ ਕੁ ਭਾਨੇ ਨੂੰ ਕਹਿਣਾ ਸੀ ਕਹਿ ਸਕਦੇ ਸੀ, ਪਰ ਯਾਰ ਚੋਰ ਦਾ ਡਾਕੂ ਦਾ ਜਿਹੜਾ ਕੀ ਆ ਉਹਦੇ ਤੇ ਟੈਗ ਲਾਇਆ ਗਿਆ, ਠੀਕ ਹੈ। ਇਹਨਾਂ ਚੀਜ਼ਾਂ ਦੇ ਨਾਲ ਮੈਂ ਕਹਿਣਾ ਵੀ ਤੁਸੀਂ ਜਿੰਨਾ ਜੁਰਮ ਕੀਤਾ ਉਸ ਤੋਂ ਵੱਧ ਉਹਨੂੰ ਸਜ਼ਾ ਦੇਣ ਦੀ ਜੇ ਕੋਸ਼ਿਸ਼ ਕਰੋਗੇ ਤਾਂ ਬਹਿਸ ਪੈਣੀ ਆ। ਤੇ ਬਹਿਸ ਕਿਹਨਾਂ ਨਾਲ ਪੈਣੀ ਆ? ਜਿਨ੍ਹਾਂ ਦੇ ਖਾਤਰ ਉਹ ਬੋਲਦਾ ਸੀ ਤੇ ਬੋਲਦਾ ਲੋਕਾਂ ਖਾਤਰ ਸੀ, ਲੋਕਾਂ ਨਾਲ ਬਹਿਸ ਪਾ ਕੇ ਸਰਕਾਰੇ ਨਾ ਪੰਗਾ ਲੈ। ਇੱਕੋ ਗੱਲ ਕਹਿਣੇ ਆ ਕਿ ਇਹਨਾਂ ਲੋਕਾਂ ਦੇ ਸਿਰ ਤੇ ਤੁਸੀਂ ਇਹਨਾਂ ਗੱਦੀਆਂ ਤੇ ਬੈਠੇ ਹੋ। ਸਾਰਿਆਂ ਨੂੰ ਬੇਨਤੀ ਕਰਦਾ, ਤੇ ਹੁਣ ਜਿਹੜੀ ਚੀਜ਼ ਚਾਹੀਦੀ ਆ, ਜੇ ਮੈਂ ਕਹਿਣਾ ਕਾਨੂੰਨ ਦਾ ਰਾਜ ਹੁੰਦਾ, ਜਿਹੜੇ ਇਨਕਲਾਬੀ ਇਹ ਗੱਲਾਂ ਕਰਦੇ ਸੀ ਪਹਿਲਾਂ, ਠੀਕ ਹੈ, ਬਸੰਤੀ ਪੱਗਾਂ ਵਾਲੇ, ਹੁਣ ਇਹ ਕਹਿੰਦੇ ਸੀਗੇ ਕਿ ਅਸੀਂ ਆਹ ਕਰ ਦਿਆਂਗੇ ਜੀ, ਉਹ ਕਰ ਦਿਆਂਗੇ, ਕਿਸੇ ਚੀਜ਼ ਦੇ ਉੱਤੇ ਕੱਖ ਵੀ ਮੈਂ ਕਿ ਇਹਨਾਂ ਨੇ ਰਿਜ਼ਲਟ ਨਹੀਂ ਦਿੱਤਾ ਹੁਣ ਤੱਕ, ਕੱਲੀਆਂ ਸੋਸ਼ਲ ਮੀਡੀਆ ਤੇ ਗੱਲਾਂ ਕੀਤੀਆਂ। ਤੇ ਕਾਨੂੰਨ ਦਾ ਜਿਹੜਾ ਰਾਜ ਦੀ ਗੱਲ ਕਰਦੇ ਆ ਦੋਸਤੋ, ਸਿਰਫ ਇੱਕ ਰੈਗੂਲੇਟਿੰਗ ਅਥਾਰਟੀ ਬਣਾਉਣ ਦੀ ਲੋੜ ਸੀ। ਮੈਂ ਕਹਿੰਦਾ ਵੀ ਅੱਜ ਜੇ ਕੋਈ ਬੰਦਾ bhana sidhu ਦੇ ਕੋਲੇ ਜਾ ਕੇ ਬਿਲਕਦਾ, ਤੁਹਾਡੇ ਕੋਲੇ ਕਿਉਂ ਨਹੀਂ ਆਉਂਦਾ? ਕਿਉਂਕਿ ਤੁਹਾਡੇ ਤੇ ਯਕੀਨ ਨਹੀਂ ਰਿਹਾ। ਯਕੀਨ ਬਣਾਵੇ ਸਰਕਾਰ, ਰੈਗੂਲੇਟਿੰਗ ਅਥਾਰਟੀ ਬਣਾਵੇ ਜਿਹਦੇ ਕੋਲੇ ਜਾ ਕੇ ਅਗਲਾ ਆਪਦਾ ਦਰਦ ਦੱਸ ਸਕੇ। 12-13 ਹਜ਼ਾਰ ਕਰੋੜ ਰੁਪਏ ਦੀ ਠੱਗੀ ਆ, ਸਾਨੂੰ 10,000 ਦੀ ਕੀ ਹੈ, ਸਿਰਫ ਇੱਕ ਝੂਠੀ ਠੱਗੀ ਦਿਖਾਈ ਜਾ ਰਹੀ ਆ ਜਿਹਦਾ ਸਬੂਤ ਕੋਈ ਨਹੀਂ। ਤੇ ਇੱਕ ਪਾਸੇ 12-12, 13-13 ਹਜ਼ਾਰ ਕਰੋੜ ਦੇ ਇੱਕ ਨੰਬਰ ਦੇ ਵਿੱਚ ਰੁਪਈਏ ਲੈ ਪਿਆਂ ਦਾ ਰਿਕਾਰਡ ਆ ਜਿਨ੍ਹਾਂ ਦਾ, ਉਹ 12-13 ਹਜ਼ਾਰ ਕਰੋੜ ਆ, ਉਹ ਲੋਕ ਕਾਗਜ਼ ਚੱਕੀ ਫਿਰਦੇ ਆ, ਉਹਨਾਂ ਤੇ ਤੁਹਾਡੇ ਤੋਂ ਕਾਰਵਾਈ ਸਰਦੀ ਨਹੀਂ। ਇਸ ਕਰਕੇ ਸਰਕਾਰ ਨੂੰ ਲਾਹਨਤ ਪਾਉਣੇ ਆ bhana sidhu ਦੇ ਮਸਲੇ ਤੇ, ਲੋਕਾਂ ਨੂੰ ਅਪੀਲ ਕਰਦੇ ਆ ਕਿ ਇਸ ਮਸਲੇ ਦੇ ਵਿੱਚ bhana sidhu ਦਾ ਸਾਥ ਦਿੱਤਾ ਜਾਵੇ, bhana sidhu ਦੇ ਨਾਲ ਖੜਿਆ ਜਾਵੇ। ਨਹੀਂ ਫਿਰ ਪੰਜਾਬ ਦੇ ਵਿੱਚ ਅੱਜ ਤੋਂ ਬਾਅਦ, ਮੈਂ ਕਹਿੰਦਾ ਹੁਣ ਤੋਂ ਬਾਅਦ ਤੁਹਾਡੇ ਪੱਖ ਦੇ ਵਿੱਚ ਫਿਰ ਬੋਲਣ ਵਾਲੇ ਪੈਦਾ ਨਹੀਂ ਹੋਣੇ। ਜੇ ਕੋਈ ਬੋਲਦਾ ਤਾਂ ਉਹਦੇ ਨਾਲ ਖੜ ਜਾਓ, ਨਹੀਂ ਖੜ ਸਕਦੇ ਹੁਣ ਲੱਤਾਂ ਵੀ ਨਾ ਖਿੱਚਿਓ, ਸਪੋਰਟ ਕਰ ਸਕਦੇ ਹੋ ਤਾਂ ਦੱਬ ਕੇ ਇਹਨਾਂ ਕੀ ਅੱਜ ਦੀ ਗੱਲ ਨੂੰ ਵੀ ਸ਼ੇਅਰ ਕਰਿਓ, ਆਪਣੇ ਵੱਲੋਂ ਵੀ ਵੱਧ ਤੋਂ ਵੱਧ bhana sidhu ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਓ। ਇੰਨੀਆਂ ਕੁ ਬੇਨਤੀਆਂ ਕਰਦਾ, ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।